ਬਾਲਨ ਸਾਹਿਬ ਤਾਂ ਕਹਿੰਦੇ ਰਹੇ ਉਹਨੂੰ ਸੁਖਵੀਰ ਨੂੰ ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ ਤੈਨੂੰ ਮਾਂਜ ਦੂ ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ ਫਿਰ ਉਹਨੂੰ ਕੁਦਰਤ ਸਿਆਣੇ ਦਾ ਕਿਹਾ ਤੇ ਔਲੇ ਦਾ ਖਾਦਾ ਬਾਤ ਹੀ ਪਤਾ ਲੱਗਦਾ ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ 10 ਸਾਲ ਹੀ ਗਿਣ ਲੈਨੇ ਆ 7 ਤੋਂ 17 ਵਾਲੇ ਉਹ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ ਦੱਸ ਤਾਂ ਦੇਓ ਕੀ ਕਰਿਆ ਉਹਨਾਂ ਦਾ ਸੱਲਾਂ ਚ 2009 ਚ 1000 ਬੰਦਾ ਸੀਗਾ 1000 ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ ਤੇ 2015 ਤੱਕ 15 ਤੋਂ 20 ਲੱਖ ਹੋ ਗਿਆ ਇਹ ਕੀਤਾ ਤੁਸੀਂ ਕੌਣ ਕਰਦਾ ਸੀ ਨਾਂ ਕੀਦਾ ਲੱਗਦਾ ਬੱਚੇ ਬੱਚੇ ਨੂੰ ਪੁੱਛ ਲੋ ਕਿਦਾ ਨਾਂ ਲੱਗਦਾ ਆ ਕੀਦਾ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ ਅਬ ਦੀ ਪਾਰਟੀ ਲੈ ਕੇ ਉਹ ਪਰਾਵਾ ਮਸਾ ਤਾਂ ਖੜਾ ਛੜਾਇਆ ਟੱਟ ਤੂੰ ਦਵਾਰੇ ਕਿਉਂ ਪੰਗਾ ਲਈਏ ਸੀ ਯਾਰ ਅੱਛਾ ਜੇ ਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੇ ਚੱਜਦੇ ਨਿਕਲਿਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ ਜੀ ਮੈਂ ਤਾਂ ਕਲਾਕਾਰ ਸੀ ਬੜਾ ਵਧੀਆ ਕੋਈ ਫੇਲ ਕਲਾਕਾਰ ਨਹੀਂ ਸੀ 3-4 ਲੱਖ ਰੁਪਏ ਇੱਕ ਪ੍ਰੋਗਰਾਮ ਦਾ ਘੰਟੇ ਡੇਢ ਘੰਟੇ ਦਾ ਲੈ ਲੈਂਦਾ ਸੀ ਟੀਵੀ ਜਨਾਲੇ ਤੋਂ ਹੋਰ ਵੱਧ ਲੈ ਲੈਂਦਾ ਸੀ ਫਿਲਮਾਂ ਨਾਲ ਤਾਂ ਹੋਰ ਵੱਧ ਲੈ ਲੈਂਦਾ ਆ ਮੇਰੇ ਨਾਲ ਦੀਨੇ ਸਾਰੇ ਬਿੰਨੋ ਹੋਰੀ ਕਰਮਚੀ ਤੋਂ ਰੇ ਜੁਗਨ ਵਾਲੀ ਟੀਮ ਹੀ ਐ ਸਾਨੂੰ ਇੱਥੇ ਆਉਣ ਦੀ ਕੀ ਲੋੜ ਸੀ ਵੀ ਜੇ ਤੁਸੀਂ ਚੱਜਦੇ ਨਿਕਲਿਆ ਹੁੰਦੇ ਉਧਰ ਬਾਜ-ਬਾਗ ਆਲਾਂ ਕੱਢੀ ਜਾਂਦਾ ਏ ਕਿੱਥੋਂ ਆ ਗਏ ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਮੈਂ ਕਿਹਾ ਇਹ ਸਿਤਾ ਹੁਣ ਆ ਗਏ ਫਿਰ ਉਹਨੂੰ ਸੰਤ ਲੋਕ ਕਾ ਨੇ ਲਿਆਂਦਾ ਅੱਕ ਕੇ ਵੀ ਯਾਰ ਇਹਨਾਂ ਨੂੰ ਹੀ ਚੈੱਕ ਕਰ ਲੈਣਾ ਅੱਕੇ ਹੋਏ ਲੋਕ ਜਦੋਂ ਕੋਈ ਫੈਸਲਾ ਲੈਂਦੇ ਨਾ ਫਿਰ ਆ ਕੱਕੇ ਅਸੀਂ ਆ ਗਏ ਅਸੀਂ ਆ ਕੇ ਕੰਮ ਸਿੱਖ ਗਏ ਉਹਨੂੰ ਮੈਂ ਤਾਂ ਕਹਿਣਾ ਉਹਨਾਂ ਮੈਂ ਅੱਜ ਵੀ ਕਹਿ ਦਿੰਨਾ ਵੀ ਸਾਈਕਲ ਚਲਾਉਣ ਦੇ ਚਾਰ ਤਰੀਕੇ ਨੇ ਪਹਿਲਾਂ ਜੋ ਆਕ ਅੱਧੀ ਕੰੰਚੀ ਸਿੱਖਦਾ ਡਿੱਗ ਪੈਂਦਾ ਉਹ ਜ ਕਦੇ ਕਦੇ ਲੱਤ ਤੇ ਸਾਟੀ ਦੀ ਬਜੰਨੇ ਖੁੱਛ ਐ ਤੇ ਖੁੱਛ ਜੀ ਤੇ ਮੇਰੇ ਲਈ ਨਿਸ਼ਾਨ ਜਾਏ ਕਿ ਨਾ ਜੇ ਫਿਰ ਉਹ ਪੂਰੀ ਕੰੰਚੀ ਮਾਰ ਲੱਗ ਜਾਂਦਾ ਡੰਡੇ ਨੂੰ ਫੜ ਕੇ ਇੱਕ ਹੈਂਡਲ ਫੜ ਕੇ ਤੇ ਪੂਰੀ ਕੰੰਚੀ ਉਦੋਂ ਉਹਦਾ ਕੰਟਰੋਲ ਥੋੜਾ ਸਾਈਕਲ ਤੇ ਵੱਧ ਜਾਂਦਾ ਫਿਰ ਉਹ ਕੜਾ ਵੀ ਸਿੱਖ ਜਾਂਦਾ ਵੀ ਇਹਨੂੰ ਰੋਕਣਾ ਹੈ ਰੋਕਣਾ ਫਿਰ ਉਹ ਡੰਡੇ ਤੇ ਆ ਜਾਂਦਾ ਡੰਡੇ ਤੇ ਕੱਲੇ ਡੰਡੇ ਤੇ ਫਿਰ ਉਹ ਕਈ ਵਾਰੀ ਡੰਡੇ ਤੇ ਜਦੋਂ ਆਉਂਦਾ ਨਾ ਤਾਂ ਫਿਰ ਉਹ ਰੋਕਿਆ ਨਹੀਂ ਜਾਂਦਾ ਕੰਦ ਕੋੰਦੀ ਚ ਮਾਰ ਕੇ ਖੜਾਉਂਦਾ ਫਿਰ ਉਹ ਵੀ ਐਚ ਐਚ ਚ ਮਾਰਦਿਆਂ ਤੇ ਉੱਥੇ ਉਤਰ ਜਾਂ ਕੋਈ ਗੱਲ ਨਹੀਂ ਸਾਈਕਲ ਡਿੱਗ ਪੂਆ ਫਿਰ ਉਹ ਕਾਠੀ ਤੇ ਆ ਜਾਂਦਾ ਹੀ ਕਾਠੀ ਤੇ ਜਦੋਂ ਆਂਗਾ ਨਾ ਕੰਟਰੋਲ ਹੋ ਜਾਂਦਾ ਉਹਦਾ ਉਹਨੂੰ ਸਾਰਾ ਕੁਝ ਪਤਾ ਲੱਗ ਜਾਂਦਾ ਇੱਥੋਂ ਸੱਜੇ ਮੋੜਨਾ ਹੈ ਇੱਥੋਂ ਕਬੇ ਮੋੜਨਾ ਆਹ ਬ੍ਰੇਕ ਨੇ ਫੇਰ ਉਹ ਕੱਲ ਕਾਠੀ ਤੇ ਤਾਂ ਆ ਜਾਂਦਾ ਹੈ ਜਦੋਂ ਉਹਨੂੰ ਕੋਈ ਬੰਦਾ ਮਿਲ ਜੇ ਭਾਈ ਸ਼ਹਿਰ ਚੱਲੇ ਆ ਮੈਨੂੰ ਲੈ ਜਾ ਉਹ ਕਹਿੰਦਾ ਭਾਈ ਐਂ ਕਰ ਤਿਕ ਤੇਰੇ ਨਾਲ ਮੇਰਾ ਕੋਈ ਬੈਰ ਵਿਰੋਧ ਨਹੀਂ ਮੈਨੂੰ ਖਿੱਚਣਾ ਨਹੀਂ ਆਉਂਦਾ ਵੀ ਤੂੰ ਜਲਾਲਾ ਮੈਂ ਮਗਰ ਬਈ ਨਾ ਉਦੋਂ ਉਹਨੂੰ ਸਵਾਰੀ ਖਿੱਚਣੀ ਨਹੀਂ ਆਉਂਦੀ ਬੈਲੈਂਸ ਨਹੀਂ ਬਣਦਾ ਹੌਲੀ ਹੌਲੀ ਫੇਰ ਉਹਨੂੰ ਖਿੱਚਣਾ ਵੀ ਆ ਜਾਂਦਾ ਹੈ ਹੁਣ ਅਸੀਂ ਇਸ ਲੈਵਲ ਤੇ ਪਹੁੰਚ ਗਏ ਕਿ ਅੱਧਿਕਿਆਂ ਚੀ ਪੂਰੀ ਕਿਆਂ ਚੀ ਡੰਡਾ ਕਾਠੀ ਹੁਣ ਖਿੱਚਣਾ ਵੀ ਆ ਗਿਆ ਹੁਣ ਅਸੀਂ ਕੈਰੀਅਰ ਦੇ ਪਿੱਛੇ ਬਿਠਾ ਕੇ ਬੰਦਾ ਨਾਬੇ ਛੱਡਿਆ ਉਹਨੇ ਨਾਬੇ ਤਾਂ ਖੇਚਣਾ ਆ ਗਿਆ ਸਾਨੂੰ ਇਹੀ ਕਹਿੰਦੇ ਸੀ ਨਾ ਤਜਰਬਾ ਨਹੀਂ ਹੈਗਾ ਮੈਂ ਕਿਹਾ ਤਜਰਬੇਕਾਰਾਂ ਤੋਂ ਤਾਂ ਦੁਖੀ ਨੇ ਇਹਦੇ ਕੋਲੇ ਤਜਰਬਾ ਨਹੀਂ ਤਜਰਬਾ ਕਹਦਾ ਯਾਰ ਬਾ ਹਾਂ ਮੇਰੇ ਕੋਲੇ ਬੱਸਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣ ਦਾ ਕੋਈ ਤਜਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਟਾਬਿਆਂ 'ਚ ਸੱਪ ਪਾਉਣ ਦਾ ਕੋਈ ਦੀਰਬਾ ਨਹੀਂ ਮੇਰੇ ਕੋਲੇ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਸੱਪ ਪਾਉਣ ਦਾ ਬਹੁਤ ਜ਼ਰਬਾ ਹੈ